ਇਹ ਬੜੀ ਅ, ਸਾਨੂੰ ਮਾਨਸਿਕ ਤਸੱਲੀ ਹੋ ਰਹੀ ਹੈ, ਖੁਸ਼ੀ ਹੋ ਰਹੀ ਹੈ ਕਿ ਅਸੀਂ ਆਪਣੇ ਮੁਆਸ਼ਰੇ ਵਾਸਤੇ, ਐਨਵਾਇਰਮੈਂਟ ਵਾਸਤੇ ਔਰ ਸ਼ੁੱਧ ਹਵਾ ਵਾਸਤੇ, ਪਾਣੀ ਵਾਸਤੇ ਇੱਕ ਚੰਗਾ ਕੰਮ ਕਰ ਰਹੇ ਹਾਂ। ਔਰ ਅਸੀਂ ਲੋਕਾਂ ਨੂੰ ਵੀ, ਹਰ ਇੱਕ ਨੂੰ ਸੁਨੇਹਾ ਦਿੰਦੇ, ਵੱਡੇ ਛੋਟਿਆਂ ਨੂੰ, ਕਿ ਵੱਧ ਤੋਂ ਵੱਧ ਰੁੱਖ ਲਾਓ। ਇਕੱਲੇ ਲਾਓ ਨਹੀਂ, ਇਹਨਾਂ ਨੂੰ ਪਾਲੋ ਵੀ, ਵੱਡਿਆਂ ਕਰੋ, ਤਾਂ ਕਿ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਉਹ ਇਹਦਾ ਆਨੰਦ ਮਾਣਨ।
ਆਉਣ ਵਾਲੀ ਪੀੜ੍ਹੀ 'ਚ ਇਹ ਆ ਵੀ ਜਿੱਦਾਂ ਬੱਚਿਆਂ ਨੇ ਸਕੂਲਾਂ ਦੇ ਵਿੱਚ ਸੈਮੀਨਾਰ ਲਾਉਣੇ ਚਾਹੀਦੇ, ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਇਹਦੇ ਪ੍ਰਤੀ ਜਾਗਰੂਕ ਕਰਨੇ ਰਹਿਣੇ ਚਾਹੀਦਾ, ਕਿਉਂਕਿ ਆਉਣ ਵਾਲਾ ਸਾਡੀ ਜਿਹੜਾ ਸਮਾਂ ਉਹ ਆ, ਅਗਰ ਉਹਨਾਂ ਨੂੰ ਇਸ ਚੀਜ਼ ਬਾਰੇ ਅਵੇਅਰਨੈਸ ਹੋਊਗੀ ਤੇ ਫਿਰ ਸਾਨੂੰ ਇੰਨਾ ਕਰਨਾ ਨਹੀਂ ਪਏਗਾ, ਠੀਕ ਨਹੀਂ?
ਮੁਸ਼ਕਿਲਾਂ
ਹਾਂ, ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਊਗਾ ਔਰ ਇਹਦੇ 'ਚ ਉਹ ਵੀ ਠੀਕ ਰਹਿਣਗੇ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮ ਬੇਰੀ। ਅੱਜ ਪੁਲਿਸ ਲਾਈਨ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪੰਜਾਬ ਪੁਲਿਸ ਨੇ ਬੜਾ ਹੀ ਵੱਡਾ ਉਪਰਾਲਾ ਕੀਤਾ ਹੈ, ਰੁੱਖ ਲਾਓ ਰੁੱਖ ਬਚਾਓ। ਗੱਲਬਾਤ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਲੱਗ ਰਿਹਾ ਰੁੱਖ ਲਾ ਰਹੇ ਹੋ? ਲੋਕੀ ਤਾਂ ਰੁੱਖ ਕੱਟਦੇ ਨੇ, ਤੁਸੀਂ ਰੁੱਖ ਲਾ ਰਹੇ ਹੋ।
ਇਹ ਬੜੀ ਅ, ਸਾਨੂੰ ਮਾਨਸਿਕ ਤਸੱਲੀ ਹੋ ਰਹੀ ਹੈ, ਖੁਸ਼ੀ ਹੋ ਰਹੀ ਹੈ ਕਿ ਅਸੀਂ ਆਪਣੇ ਮੁਆਸ਼ਰੇ ਵਾਸਤੇ, ਐਨਵਾਇਰਮੈਂਟ ਵਾਸਤੇ ਔਰ ਸ਼ੁੱਧ ਹਵਾ ਵਾਸਤੇ, ਪਾਣੀ ਵਾਸਤੇ ਇੱਕ ਚੰਗਾ ਕੰਮ ਕਰ ਰਹੇ ਹਾਂ। ਔਰ ਅਸੀਂ ਲੋਕਾਂ ਨੂੰ ਵੀ, ਹਰ ਇੱਕ ਨੂੰ ਸੁਨੇਹਾ ਦਿੰਦੇ, ਵੱਡੇ ਛੋਟਿਆਂ ਨੂੰ, ਕਿ ਵੱਧ ਤੋਂ ਵੱਧ ਰੁੱਖ ਲਾਓ। ਇਕੱਲੇ ਲਾਓ ਨਹੀਂ, ਇਹਨਾਂ ਨੂੰ ਪਾਲੋ ਵੀ, ਵੱਡਿਆਂ ਕਰੋ, ਤਾਂ ਕਿ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਉਹ ਇਹਦਾ ਆਨੰਦ ਮਾਣਨ।
ਸਰ, ਅ, ਅਕਸਰ ਹੀ Ludhiana ਸ਼ਹਿਰ ਦੇ ਵਿੱਚ, ਅਕਸਰ ਹੀ ਹਰ ਸ਼ਹਿਰ ਦੇ ਵਿੱਚ ਲਗਾਤਾਰ ਗਰਮੀ ਦਾ ਕਹਿਰ ਵਧੀ ਜਾ ਰਿਹਾ ਤੇ ਪੇੜਾਂ ਨੂੰ ਜਿਹੜਾ ਕਿ ਲਗਾਤਾਰ ਵੱਢਿਆ ਜਾ ਰਿਹਾ ਹੈ, ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਰੁ- ਰੁੱਖ ਲਗਾਉਣੇ ਚਾਹੀਦੇ ਉਹਨਾਂ ਵੱਲੋਂ ਜਾਂ ਘਟਾਉਣੇ ਚਾਹੀਦੇ?
ਅ, ਦੇਖੋ, ਅ, ਕੋਈ ਵੀ ਜਦੋਂ ਡਿਵੈਲਪਮੈਂਟ ਹੁੰਦੀ ਆ, ਕੋਈ ਕੰਸਟਰਕਸ਼ਨ ਹੁੰਦੀ ਆ, ਉੱਥੇ ਸਾਫ਼ ਸਫਾਈ ਕੀਤੀ ਜਾਂਦੀ, ਜਿਹਦੇ 'ਚ ਬੂਟੇ ਵੀ ਸ਼ਾਮਲ ਨੇ।
ਹੂੰ
ਲੇਕਿਨ ਉਹ ਇੱਕ ਵੱਖਰਾ ਮੈਟਰ ਹੈਗਾ, ਉਹ ਕੰਸਟਰਕਸ਼ਨ ਆਸਪੈਕਟ ਆ। ਲੇਕਿਨ ਇਹ ਜ਼ਰੂਰੀ ਆ ਕਿ ਜਿੰਨੇ ਬੂਟੇ ਆਪਾਂ ਉੱਥੋਂ ਕਿਸੇ ਨਾ ਕਿਸੇ ਕਾਰਨ ਉੱਥੋਂ ਕੱਟਦੇ ਆ ਜਾਂ ਪੱਟਦੇ ਆ, ਉਹਦੇ ਅ, ਆਪਣਾ ਰੇਸ਼ੋ 'ਚ ਉਸ ਤੋਂ ਵੱਧ ਬੂਟੇ ਲਾਏ ਜਾਣ ਤੇ ਉਹ ਪਾਲੇ ਜਾਣ, ਤਾਂ ਕਿ ਜਿਹੜਾ ਬੈਲੈਂਸ ਆ ਉਹ ਬਣਿਆ ਰਹੇ।
ਸਰ ਸਰ, ਅ, ਇਕੱਲਾ Ludhiana ਦੇ ਵਿੱਚ ਬੂਟੇ ਨਹੀਂ ਲਾਏ ਜਾਂਦੇ, ਹਰ ਇੱਕ ਥਾਵਾਂ 'ਤੇ ਬੂਟੇ ਲਾਏ ਜਾਂਦੇ। ਹੋਰ ਦੁਨੀਆ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਸ ਦੁਨੀਆ ਨੂੰ ਆਹੀ ਮੈਸੇਜ ਹੈ ਜੀ ਆਪਣਾ ਕਿ ਵੱਧ ਤੋਂ ਵੱਧ ਬੂਟੇ ਲਾਓ, ਤਾਂ ਕਿ ਜਿਹੜੀ ਸਾਡੀ ਤੇਤੀ ਪਰਸੈਂਟ ਫੋਰੈਸਟੇਸ਼ਨ ਦੀ ਇੱਕ ਰਿਕੁਆਇਰਮੈਂਟ ਹੈਗੀ ਆ ਆਪਣੇ ਜ਼ਮੀਨ ਦੇ ਆਪਣਾ ਉੱਪਰ, ਉਹ ਜਿਹੜੀ ਮੇਨਟੇਨ ਹੋ ਸਕੇ ਔਰ ਅਸੀਂ ਉਹਦਾ ਫਾਇਦਾ ਲੈ ਸਕੀਏ, ਤਾਂ ਕਿ ਜਿਹੜਾ ਵੱਧ ਤੋਂ ਵੱਧ ਗਰਮੀ ਆ, ਪੋਲਿਊਸ਼ਨ ਆ, ਕਾਰਬਨ ਡਾਈਆਕਸਾਈਡ ਜਿਹੜੀ ਵੱਧਦੀ ਜਾ ਰਹੀ ਆ, ਆਕਸੀਜਨ ਘਟਦੀ ਜਾ ਰਹੀ ਆ, ਉਹ ਪੂਰੀ ਹੋਵੇ ਔਰ ਇੱਕ ਬੈਲੈਂਸ ਮੇਨਟੇਨ ਰਵੇ, ਤਾਂ ਕਿ ਸਾਡਾ ਸਭ ਪ੍ਰਾਣੀ ਜਿਹੜੇ ਆ, ਇਹ 'ਚ ਪਸ਼ੂ ਪੰਛੀ ਔਰ ਅਸੀਂ ਇਨਸਾਨ ਆ, ਉਹ ਖੁਸ਼ੀ ਖੁਸ਼ੀ ਰਹਿਣ ਔਰ ਤੰਦਰੁਸਤ ਹੋ ਕੇ ਰਹਿਣ।
Thank you.
Thank you.
ਸੋ ਇਹ ਸਾਡੇ ਨਾਲ ਸੀਗੇ ਰਵਿੰਦਰ ਸਿੰਘ, ਅ, ਜੋ ਏਸੀਪੀ ਨੇ। ਅ, ਸਤਨਾਮ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਬੂਟੇ ਜਿਹੜੇ ਅੱਜ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਵਾ, ਪੰਜਾਬ ਪੁਲਿਸ ਵੱਲੋਂ ਉਪਰਾਲਾ ਕੀਤਾ ਗਿਆ ਵਾ, ਬੜਾ ਹੀ ਚੰਗਾ ਉਪਰਾਲਾ ਕੀਤਾ ਗਿਆ ਵਾ, ਹੋਰ ਵੀ ਲੋਕਾਂ ਨੂੰ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ?
ਹਾਂਜੀ, ਇਹ ਐਕਚੁਅਲੀ ਸਾਡੀ ਪਹਿਲਾਂ ਤੋਂ ਪ੍ਰਪੋਜ਼ਲ ਸਾਡੀ ਡੀਜੀਪੀ ਸਾਹਿਬ ਦੀ ਵੀ ਜਦੋਂ ਬਰਸਾਤਾਂ ਆਉਂਦੀਆਂ ਨੇ, ਇਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਪਲਾਂਟੇਸ਼ਨ ਕਰੀਏ ਅਸੀਂ, ਕਿਉਂਕਿ ਇਹਦੇ 'ਚ ਇੱਕ ਹੁੰਦਾ ਕਿ ਵੀ ਆਪਾਂ ਪਲਾਂਟੇਸ਼ਨ ਕਰਦੇ ਨੇ, ਪੌਦਾ ਲਗਾ ਦਿੰਦੇ ਹਾਂ, ਉਹਨੂੰ ਪਾਣੀ ਨਹੀਂ ਪ੍ਰੋਪਰ ਦਿੰਦਾ। ਲੇਕਿਨ ਇਹ ਮੌਸਮ ਇੱਦਾਂ ਦਾ ਹੁੰਦਾ, ਇਹਦੇ ਜਦੋਂ ਆਪਾਂ ਪਲਾਂਟੇਸ਼ਨ ਕਰਦੇ ਹਾਂ, ਪੌਦੇ ਲਗਾਉਂਦੇ ਹਾਂ, ਆਟੋਮੈਟਿਕਲੀ ਉਹ ਵੱਧ ਫੁੱਲ ਜਾਂਦੇ ਨੇ ਅਤੇ ਸਮੇਂ ਸਮੇਂ 'ਤੇ ਫਿਰ ਜਦੋਂ ਅਸੀਂ ਦੇਖਦੇ ਹਾਂ, ਫਿਰ ਉਹਨਾਂ ਨੂੰ ਜਦੋਂ ਪਾਣੀ ਵਗੈਰਾ ਜਾਂ ਜਿਹੜੀ ਚੀਜ਼ ਦੀ ਲੋੜ ਹੁੰਦੀ ਉਹ ਕਰਦੇ ਹਾਂ।
ਹੂੰ ਤੇ ਅ, ਲੱਗ ਇੱਦਾਂ ਹੀ ਇੰਝ ਹੀ ਸਾਰਾ ਅ, ਪਾਣੀ ਪੂਣੀ ਪਾਇਆ ਜਾਂਦਾ ਰੋਜ਼ ਇੱਦਾਂ ਹੀ?
ਨਹੀਂ, ਸਾਡੇ ਇੱਥੇ ਬਕਾਇਦਾ ਮਾਲੀ ਨੇ ਅਤੇ ਅਸੀਂ ਵੀ ਜਿੱਦਾਂ ਵਿਜ਼ਿਟ ਕਰਦੇ, ਮੈਂ ਲਾਈਨ ਅਫਸਰਾਂ 'ਤੇ ਬਕਾਇਦਾ ਵਿਜ਼ਿਟ ਕਰਦੇ ਹਾਂ, ਸ਼ਾਮ ਨੂੰ ਦੇਖਦੇ ਰਹਿੰਦੇ ਹਾਂ ਵੀ ਕਿੱਥੇ ਕੀ ਹੋਣ ਵਾਲਾ, ਇਹਦੇ 'ਚ ਕੀ ਸੁਧਾਰ ਕਰ ਸਕਦੇ ਆਪਾਂ, ਜਾਂ ਜਿੱਥੇ ਆਪਣੇ ਪੌਦੇ ਘੱਟ ਨੇ ਉਹ ਜਗ੍ਹਾ ਦੇਖਦੀ ਅਤੇ ਉੱਥੇ ਲਗਾਈ ਦੀ ਹੈ। ਇਸ ਤੋਂ ਇਲਾਵਾ ਬਾਜ਼ਾਰ ਦੇ ਵਿੱਚ ਜਿੱਥੇ ਮੈਂ ਫੀਲਡ 'ਚ ਰਿਹਾ, ਐਡੀਸ਼ਨਲ ਐਸ ਐਚ ਓ ਜਾਂ ਹੋਰ ਜਗ੍ਹਾ 'ਤੇ, ਉਹ ਜਗ੍ਹਾ ਵੀ ਮੈਂ ਚੂਜ਼ ਕੀਤੀ ਨੇ, ਉੱਥੇ ਵੀ ਲਗਾਵਾਂਗੇ ਅਸੀਂ, ਔਰ ਉੱਥੇ ਜਿਹੜੀ ਫੈਕਟਰੀ ਜਾਂ ਜਿਹੜੀ ਉਹ ਸ਼ੋਪ ਹੋਊਗੀ ਉਹਨਾਂ ਨੂੰ ਹੀ ਉਹਦਾ ਕੇਅਰ ਟੇਕਰ ਬਣਾਵਾਂਗੇ। ਇਹ ਮੇਰਾ ਮੋਟੋ ਆ।
ਆਉਣ ਵਾਲੀ ਪੀੜ੍ਹੀ ਬੜੀ ਫਾਸਟ ਹੈ, ਆਉਣ ਵਾਲੀ ਪੀੜ੍ਹੀ ਦਾ ਇਹ ਧਿਆਨ ਨਹੀਂ ਹੈਗਾ ਕਿ ਆਪਾਂ ਪੇੜ ਪੌਦੇ ਲਾਣੇ ਕਿ ਨਹੀਂ ਲਾਣੇ। ਉਹ ਆਉਣ ਵਾਲੀ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਆਉਣ ਵਾਲੀ ਪੀੜ੍ਹੀ 'ਚ ਇਹ ਆ ਵੀ ਜਿੱਦਾਂ ਬੱਚਿਆਂ ਨੇ ਸਕੂਲਾਂ ਦੇ ਵਿੱਚ ਸੈਮੀਨਾਰ ਲਾਉਣੇ ਚਾਹੀਦੇ, ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਇਹਦੇ ਪ੍ਰਤੀ ਜਾਗਰੂਕ ਕਰਨੇ ਰਹਿਣੇ ਚਾਹੀਦਾ, ਕਿਉਂਕਿ ਆਉਣ ਵਾਲਾ ਸਾਡੀ ਜਿਹੜਾ ਸਮਾਂ ਉਹ ਆ, ਅਗਰ ਉਹਨਾਂ ਨੂੰ ਇਸ ਚੀਜ਼ ਬਾਰੇ ਅਵੇਅਰਨੈਸ ਹੋਊਗੀ ਤਾਂ ਫਿਰ ਸਾਨੂੰ ਇੰਨਾ ਕਰਨਾ ਨਹੀਂ ਪਏਗਾ, ਠੀਕ ਨਹੀਂ, ਹਾਂ, ਮੁਸ਼ਕਿਲਾਂ ਦਾ ਸਾਹਮਣਾ ਨਹੀਂ ਕਰਨਾ ਪਊਗਾ ਔਰ ਇਹਦੇ 'ਚ ਉਹ ਵੀ ਠੀਕ ਰਹਿਣਗੇ।
ਮੁਸ਼ਕਿਲਾਂ ਦਾ। ਹੂੰ ਤੇ ਸਰ ਅ, ਇਹਦੇ ਬਾਰੇ ਕੋਈ ਸਟੱਡੀ ਵੀ ਦੱਸਣੀ ਚਾਹੀਦੀ ਹੈ ਬੱਚਿਆਂ ਵਗੈਰਾ ਨੂੰ?
ਹਾਂਜੀ, ਇਹਦੇ 'ਚ ਬਕਾਇਦਾ ਸਕੂਲਾਂ ਦੇ ਵਿੱਚ ਪੀਰੀਅਡ ਲੱਗਣੇ ਚਾਹੀਦੇ ਨੇ, ਇਹਦੇ ਬਾਰੇ, ਪਲਾਂਟੇਸ਼ਨ ਬਾਰੇ ਦੱਸਣਾ ਚਾਹੀਦਾ ਉਹਨਾਂ ਨੂੰ ਵੀ ਕਿਉਂ ਧਰਤੀ ਦੇ ਉੱਤੇ ਜ਼ਿਆਦਾ ਤੋਂ ਜ਼ਿਆਦਾ ਬੂਟੇ ਜਿਹੜੇ ਲਗਾਉਣੇ ਨੇ, ਕਿਉਂਕਿ ਜਿੱਦਾਂ ਬੂਟੇ ਆਪਾਂ ਕੱਟਦੇ ਹਾਂ, ਜੇ ਇੱਕ ਪੌਦਾ ਕੱਟਦੇ ਹਾਂ, ਘੱਟੋ ਘੱਟ ਪੰਜ ਪੌਦੇ ਉਹਦੀ ਜਗ੍ਹਾ ਲਗਾਏ ਜਾਣ ਤਾਂ ਕਿ ਜਿਹੜਾ ਇਹਦਾ ਮੇਨਟੇਨ ਬਣਿਆ ਰਹੇ, ਕਿਉਂਕਿ ਆਪਾਂ ਪੌਦਾ ਪਹਿਲੇ ਜ਼ਿਆਦਾ ਕੱਟ ਲੈਂਦੇ ਹਾਂ, ਹੁਣ ਲਗਾਏ ਘੱਟ ਨੇ।
ਹੂੰ ਹੂੰ
ਲੋਕਾਂ ਨੂੰ ਇਹਦੀ ਜਾਗਰੂਕਤਾ ਨਹੀਂ, ਹੁਣ ਗਰਮੀ ਜ਼ਿਆਦਾ ਪੈਂਦੀ ਆ, ਹੁਣ ਲੋਕਾਂ ਨੂੰ ਪਤਾ ਲੱਗਦਾ ਵੀ ਪੌਦਿਆਂ ਦੀ ਕਿੰਨੀ ਅਹਿਮੀਅਤ ਆ।
ਅ, ਤੁਸੀਂ ਦੇਖ ਸਕਦਾ ਮੈਂ ਕਿ ਖਬਰਾਂ ਦੇ ਵਿੱਚ ਵੀ ਅਕਸਰ ਹੀ ਚੱਲਦਾ ਰਹਿੰਦਾ ਕਿ ਗਲੋਬਲ ਗਲੋਬਲ ਵਾਰਮਿੰਗ ਆਉਂਦੀ ਰਹਿੰਦੀ ਹੈ, ਬਹਾ ਬਾੜ ਆਉਂਦੀ ਰਹਿੰਦੀ, ਗਰਮੀ ਦੇ ਕਾਰਨ ਪਹਾੜ ਖਿਸਕ ਰਹੇ ਨੇ, ਮੀਂਹ ਦੇ ਕਾਰਨ ਪਹਾੜ ਖਿਸਕ ਰਹੇ ਨੇ।
ਇਹਨਾਂ ਇਹਨਾਂ ਚੀਜ਼ਾਂ ਕਰਕੇ ਹੀ ਜਿਹੜਾ ਲੋਕ ਹੁਣ ਜਾਗਰੂਕ ਹੋਏ ਨੇ। ਜਦੋਂ ਦੇਖਦੇ ਹਾਂ ਸੋਸ਼ਲ ਮੀਡੀਆ 'ਤੇ, ਨਿਊਜ਼ 'ਤੇ ਦੇਖਦੇ ਹਾਂ, ਜਿਹੜੇ ਇਹਦੇ ਨਾਲ ਰਿਲੇਟਡ ਵਿਭਾਗ ਨੇ ਉਹਨਾਂ ਦੀਆਂ ਚੇਤਾਵਨੀਆਂ ਨੂੰ ਦੇਖਦੇ ਹਾਂ, ਉਹ ਆਟੋਮੈਟਿਕਲੀ ਹੁਣ ਜਿਹੜੇ ਸਾਡੇ ਬੰਦੇ ਨੇ ਆਟੋਮੈਟਿਕਲੀ ਇਸ ਚੀਜ਼ ਨੂੰ ਹੋਏ ਆ ਵੀ ਜ਼ਿਆਦਾ ਤੋਂ ਜ਼ਿਆਦਾ ਪਲਾਂਟੇਸ਼ਨ ਕਰੀਏ, ਘਰਾਂ ਦੇ ਵਿੱਚ ਜਿੱਥੇ ਜਗ੍ਹਾ ਮਿਲਦੀ ਹੈ ਉਹਨੇ ਲਗਾ ਰਹੇ ਨੇ ਲੋਕ।
Thank you. ਸੋ ਇਹ ਸਾਡੇ ਨਾਲ ਸੀਗੇ ਸਤਨਾਮ ਜੀ, ਅ, ਜੋ ਕਿ ਉਹਨਾਂ ਨੇ ਕਿਹਾ ਕਿ ਰੁੱਖ ਅ, ਬਚਾਓ, ਰੁੱਖ ਲਗਾਓ। ਅ, ਜ਼ਿਆਦਾ ਤੋਂ ਜ਼ਿਆਦਾ ਤੋਂ ਜ਼ਿਆਦਾ ਅ, ਸਾਨੂੰ ਰੁੱਖ ਲਗਾਉਣੇ ਚਾਹੀਦੇ ਨੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਅ, ਮੁਸੀਬਤਾਂ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਗਲੋਬਲ ਵਾਰਮਿੰਗ ਤੋਂ ਬਚਿਆ ਜਾਵੇ। ਅਤੇ ਅ, ਜਿਹੜੀ ਕਹਿਰ ਦੀ ਗਰਮੀ ਪੈ ਰਹੀ ਹੈ, ਇਹ ਕਹਿਰ ਦੀ ਗਰਮੀ ਕਿਉਂ ਪੈ ਰਹੀ ਹੈ? ਕਿਉਂਕਿ ਸਾਡੇ ਇੱਥੇ ਪੇੜਾਂ ਦੀ ਕਮੀ ਹੋ ਗਈ ਹੈ, ਆਕਸੀਜਨ ਦੀ ਕਮੀ ਹੋ ਗਈ ਹੈ। ਅਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਪੀੜ੍ਹੀ ਨੂੰ ਵੀ ਮੈਸੇਜ ਦਿੱਤਾ ਉਹਨਾਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੀ ਹੈ ਪੇੜ ਆਪਣੇ ਲਗਾਉਣ, ਰੁੱਖ ਲਗਾਉਣ, ਰੁੱਖ ਬਚਾਉਣ। ਜੁੜੇ ਰਹੋ Ludhiana Live ਦੇ ਨਾਲ, ਹਨੀ ਦਾ ਯੂਮ ਰਿਪੋਰਟ। ਧੰਨਵਾਦ।